ਅਸੀਂ ਫਿਰ ਦੁਬਾਰਾ ਘੁੰਮਣ ਜਾ ਰਹੇ ਹਾਂ ਪਰਥ ਤੋਂ Albany ਤੇ ਵੀਕਐਂਡ ਦਾ ਟਾਈਮ ਹੈ, ਦੋ ਦਿਨ ਛੁੱਟੀਆਂ ਸੀ ਆਪਣੀਆਂ, ਆਏ ਕਿਹਾ ਚੱਲ ਕਿਤੇ ਇੱਕ ਗੇੜੀ ਹੋਰ ਲਾ ਆਉਂਦੇ ਹਾਂ। ਤੇ ਕਾਫੀ ਲੰਬਾ ਸਫ਼ਰ ਹੈ, ਅਰਾਊਂਡ ਪੰਜ ਕੁ ਘੰਟੇ ਦੀ ਡਰਾਈਵ ਹੈ ਕੰਟੀਨਿਊ ਜੇ ਤੁਸੀਂ ਨਹੀਂ ਰੁਕਦੇ। ਤੇ ਸਾਡਾ ਆਲਰੇਡੀ ਇੱਕ ਸਟਾਪ ਹੋ ਚੁੱਕਿਆ, ਬ੍ਰੇਕਫਾਸਟ ਕੀਤਾ ਸੀ ਕੈਫੇ ਤੋਂ ਐਂਡ then ਸਾਡੇ ਕੋਲ ਇਲੈਕਟ੍ਰਿਕ ਗੱਡੀ ਹੈ, ਤੁਸੀਂ ਦੇਖ ਸਕਦੇ ਹੋ ਕਿੱਦਾਂ ਚੱਲਦੀ ਹੈ। ਤੇ ਹਰ ਵਾਰੀ ਸਾਡੇ ਕੋਲ ਇਹੀ ਹੁੰਦੀ ਹੈ। ਤੇ ਇਹਦਾ ਹੁਣ ਅਸੀਂ ਨੈਕਸਟ ਸਟਾਪ ਲਵਾਂਗੇ ਵਿਲੀਅਮ, ਇੱਕ ਪਿੰਡ ਆਏਗਾ, ਉੱਥੇ ਗੱਡੀ ਚਾਰਜ ਕਰਾਂਗੇ, ਨਾਲ ਤੁਹਾਨੂੰ ਦਿਖਾਵਾਂਗੇ। ਪਲੱਸ ਜੇ ਕੁਛ ਖਾਣ ਨੂੰ ਉੱਥੇ ਹੋਇਆ ਜ਼ਰੂਰ ਖਾ ਕੇ ਫਿਰ ਆਪਾਂ ਅੱਗੇ ਵਧਾਂਗੇ ਤੇ ਆਨੰਦ ਮਾਣੋ।
Are cold, I still hold. I know time comes in so.
ਕੱਟ ਕੇ ਦੁਬਾਰਾ। ਚਿੰਕੀ ਪਾਂਡੀ ਸਾਡੇ ਨਾਲ ਆਏ ਨੇ, ਇਹ ਕਹਿੰਦੇ ਵੀ ਅਸੀਂ ਨਾਲ ਜਾਣਾ ਹੈ, ਮੈਂ ਘਰ ਨਹੀਂ ਰਹਿਣਾ। ਇਹਨਾਂ ਨੇ ਆਪਣੀ ਸੀਟ ਤਿਆਰ ਕੀਤੀ ਹੋਈ ਏ ਤੇ ਅੱਗੇ ਵੀ ਦੇਖਦੇ ਨੇ ਟ੍ਰੈਫਿਕ ਆਉਂਦੀ ਏ ਤੇ ਇੰਜੋਏ ਕਰ ਰਹੇ ਨੇ ਫੁੱਲ। ਦੇਖੋ ਆਨੰਦ ਆ ਰਿਹਾ ਇਹਨੂੰ ਪੂਰਾ। ਵਾਹ ਜੀ ਵਾਹ, ਸਵਾਦ ਲੈ ਰਹੇ ਨੇ ਰਾਈਡ ਦਾ, ਪਰ ਰੈਸਟ ਵੀ ਕਰ ਰਹੇ ਆ ਥੋੜ੍ਹਾ। ਲੋ ਜੀ, ਵਿਲੀਅਮ ਪਹੁੰਚ ਗਏ ਅਸੀਂ ਹੁਣ ਤੇ ਇੱਥੇ ਛੋਟੀ ਜਿਹੀ ਬ੍ਰੇਕ ਲੈ ਰਹੇ ਹਾਂ। ਆ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਇੱਕ ਪਬਲਿਕ ਟਾਇਲਟ ਹੈ ਇੱਥੇ, ਛੋਟਾ ਜਿਹਾ ਟਾਊਨ ਹੈ। ਇੱਥੇ ਹੁਣ ਆਪਾਂ ਇੱਕ ਵਾਰੀ ਆਪਣੀ ਗੱਡੀ ਚਾਰਜ ਕਰਾਂਗੇ, ਫਿਰ ਅੱਗੇ ਇੱਕ ਹੋਰ ਸਟਾਪ ਆਏਗਾ ਉੱਥੇ, ਫਿਰ Albany ਪਹੁੰਚਾਂਗੇ ਆਪਾਂ। ਲੋ ਜੀ, ਅਸੀਂ ਹੁਣ ਰੁਕੇ ਹਾਂ ਵਿਲੀਅਮ ਦੇ ਵਿੱਚ। ਆ ਦੇਖੋ, ਅਸੀਂ ਗੱਡੀ ਲਾਈ ਚਾਰਜਿੰਗ ਤੇ ਇੱਥੇ ਤਿੰਨ ਪੋਰਟ ਹੈਗੇ ਨੇ ਤੇ ਇੰਨਾ ਬਿਜ਼ੀ ਨਹੀਂ ਹੈਗਾ। ਜੇ ਤੁਸੀਂ ਆਉਂਦੇ ਹੋ ਤੇ ਆਪਣੀ ਗੱਡੀ ਆਰਾਮ ਨਾਲ ਚਾਰਜ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ। ਨਾਲ ਹੀ ਕੈਫੇ ਇੱਕ ਛੋਟਾ ਜਿਹਾ, ਤੁਸੀਂ ਬੈਠੋ, ਚਾਹ ਪਾਣੀ ਪੀਓ ਤੇ ਦਸ ਪੰਦਰਾਂ ਕੁ ਮਿੰਟ ਲਾਉਂਦੀ ਮੇਰੇ ਹਿਸਾਬ ਨਾਲ ਚਾਰਜ। ਹੁਣ ਇੱਕ ਅੱਗੇ ਸਟਾਪ ਆਏਗਾ ਅਰਾਊਂਡ ਅੱਸੀ ਪਚਾਸੀ ਕਿਲੋਮੀਟਰ ਬਾਅਦ, ਫਿਰ ਅਸੀਂ ਉੱਥੇ ਇੱਕ ਵਾਰੀ ਰੁਕਾਂਗੇ।
One, two, three, four. Sunrise in the canyon, but your eyes are closed.
ਲੋ ਜੀ, ਇੱਕ ਅਸੀਂ ਕੈਫੇ ਲੱਭਿਆ, ਦਾ ਨਾਮ ਹੈ ਚੈਟਰ ਬਾਕਸ, ਵਿਲੀਅਮ ਦੇ ਵਿੱਚ। ਬਹੁਤ ਹੀ ਸੋਹਣਾ, ਤੁਸੀਂ ਦੇਖੋ ਡਾਈਨਿੰਗ ਇਹਦੀ ਬਹੁਤ ਘੈਂਟ। ਜੇ ਤੁਸੀਂ ਆਉਂਦੇ ਹੋ, ਜ਼ਰੂਰ ਇੱਥੇ ਵਿਜ਼ਿਟ ਕਰੋ। ਕੋਈ ਮੈਂ ਪ੍ਰਮੋਸ਼ਨ ਨਹੀਂ ਕਰ ਰਿਹਾ ਕਿਸੇ ਦੀ, ਬਟ ਬਹੁਤ ਘੈਂਟ ਹੈ। ਮਤਲਬ ਕਿ ਜਿੱਦਾਂ ਤੁਸੀਂ ਕਹਿ ਸਕਦੇ, ਜਿਵੇਂ ਕੋਈ ਟੂਰਿਸਟ ਆਉਂਦਾ, ਉਹਨੂੰ ਵਧੀਆ ਲੱਗਦਾ ਨਾ। ਸੀਟਿੰਗ ਬਹੁਤ ਵਧੀਆ, ਦੇਖੋ ਤੁਸੀਂ। ਹੂੰ ਬਹੁਤ ਵਧੀਆ ਬਣਾਇਆ ਸੁਸੂ ਦਾ ਰੇਟ। ਲੋ ਜੀ, ਇੱਥੋਂ ਅਸੀਂ ਆਰਡਰ ਕੀਤੀ ਏ ਇੱਕ ਤੇ ਕੌਫੀ ਤੇ ਦੂਜਾ ਏ carrot cake.
Tide comes in, so let's hit the road.
ਆਹ ਸਾਡਾ chair.
When the wind comes, when the wind comes.
Albany ਕਰ ਗਏ ਆ ਲੈਂਡ ਤੇ ਗੱਡੀ ਆਪਾਂ ਫੇਰ ਰਾਹ 'ਚ ਇੱਕ ਵਾਰੀ ਚਾਰਜ ਕੀਤੀ ਸੀ, ਤੁਸੀਂ ਦੇਖੀ ਹੈ। ਤੇ ਜਸਟ ਪਹੁੰਚੇ ਆ ਪੰਦਰਾਂ ਮਿੰਟ ਪਹਿਲਾਂ ਤੇ ਵੈਦਰ ਬਹੁਤ ਵਧੀਆ, ਸਾਹਮਣੇ ਵਿਊ ਵੀ ਬਹੁਤ ਵਧੀਆ। ਚੈੱਕ ਕਰੋ ਜੀ, ਵਾਹ ਜੀ ਵਾਹ। ਇਹ ਦੇਖੋ ਜੀ ਤੁਸੀਂ, ਛੋਟਾ ਜਿਹਾ ਵਾਕਿੰਗ ਬ੍ਰਿਜ ਬਣਾਇਆ ਇਹਨਾਂ ਨੇ। ਵਾਹ ਜੀ ਵਾਹ, ਨਾਈਸ ਵਿਊ। ਚੈੱਕ ਕਰੋ ਜੀ, ਇਹ ਮਿਊਜ਼ੀਅਮ ਹੈ ਤੇ ਮਿਊਜ਼ੀਅਮ 'ਚ ਇਹਨਾਂ ਨੇ ਸ਼ਿਪ ਖੜੀ ਕੀਤੀ ਤੇ ਪਿਆਰਾ ਜਿਹਾ ਸ਼ਾਨਦਾਰ ਵਿਊ, ਸ਼ਾਂਤੀ।
Sunrise in the canyon, but your eyes are closed.
ਛੋਟਾ ਜਿਹਾ ਸਟੋਰ ਬਣਾਇਆ ਇੱਥੇ ਖਿਡੌਣੇ ਮਿਲਦੇ ਛੋਟੇ ਬੱਚਿਆਂ ਵਾਸਤੇ।
They still show. I know wind picks up, so let's hit the road. When the wind comes, when the wind comes, Round a mountain takes us to a river, but your hands are cold. I still hold, I know tide comes in, so let's hit.
ਲੋ ਜੀ, ਪਹੁੰਚ ਗਏ ਆਪਾਂ ਦਾ ਗੈਪ ਤੇ Albany, ਤੇ ਇਹਦਾ ਵਿਊ ਚੈੱਕ ਕਰੋ। ਆ ਇਹਦੇ ਬਾਰੇ ਲਿਖਿਆ ਹੋਇਆ, ਪੜ੍ਹ ਲਓ। ਤੇ ਬਹੁਤ ਵਧੀਆ ਰਾਹ ਬਣਾਇਆ ਇਹਨਾਂ ਨੇ, ਰਾਸਤੇ ਜਾਂਦੇ ਨੇ। ਇੱਧਰ ਇੱਕ ਨੈਚੁਰਲ ਬੀਚ ਹੈ, ਬ੍ਰਿਜ, ਤੇ ਇੱਕ ਦਾ ਗੈਪ ਇੱਧਰ ਹੈ। ਵਾਹ ਜੀ ਵਾਹ। ਲਓ ਜੀ, ਇੱਥੇ ਨਾ ਉੱਨੀ ਸੌ ਅਠੱਤਰ ਦੇ ਵਿੱਚ ਇੱਕ ਸਾਊਥ Australia ਤੋਂ ਟੂਰਿਸਟ ਆਇਆ ਸੀ ਮੁੰਡਾ ਆਪਣੇ ਦੋਸਤ ਨਾਲ, ਤੇ ਉਹ ਇਹਦੇ ਥੱਲੇ ਗਿਆ ਸੀ ਫੋਟੋ ਖਿੱਚਣ ਵਾਸਤੇ, ਬਟ ਪਾਣੀ ਦੀ ਲਹਿਰਾਂ ਜ਼ਿਆਦਾ ਆਉਣ ਕਰਕੇ ਉਹ ਡੁੱਬ ਗਿਆ। ਬਟ ਇੱਥੇ ਦੇ ਜਿਹੜੇ ਰੈਸਕਿਊ ਟੀਮ ਸੀ, ਉਹਨਾਂ ਨੇ ਉਹਨੂੰ ਬਚਾ ਲਿਆ। ਦੇਖੋ ਜੀ, ਵਾਹ ਜੀ। ਆ ਦੇਖੋ ਜੀ, ਇਹਦੇ ਤੇ ਦੱਸਿਆ ਇਹਨਾਂ ਨੇ how to build a bridge. Million ਸਾਲ ਪਹਿਲਾਂ ਇਹ ਪੂਰਾ ਬੰਦ ਸੀ ਤੇ ਫਿਰ ਪਾਣੀ ਇਹਨਾਂ ਪੱਥਰਾਂ ਤੇ ਵੱਜਦਾ ਰਿਹਾ, ਵੱਜਦਾ ਰਿਹਾ, ਵੱਜਦਾ ਰਿਹਾ। ਫਿਰ ਤੀਜੇ ਨੰਬਰ ਵਾਲਾ ਤੁਸੀਂ ਦੇਖੋ, ਫਿਰ ਇੰਨਾ ਗੈਪ ਬਣਿਆ, ਇਸ ਟਾਈਮ ਇੰਨਾ ਹੈ। ਤੇ ਹੁਣ ਇਹ ਕਹਿੰਦੇ ਨੇ ਵੀ ਥੋੜੇ ਟਾਈਮ ਤੱਕ ਇਹ ਡਿੱਗ ਜਾਣਾ, ਕੋਲੈਪਸ ਹੋ ਜਾਣਾ। ਵਿਊ ਚੈੱਕ ਕਰੋ, ਵਾਹ ਜੀ ਵਾਹ। ਲੋ ਜੀ, ਅਸੀਂ ਪਹੁੰਚ ਗਏ ਹਾਂ ਵਿੰਡ ਮਿਲ ਤੇ। ਕਿਹੜੀ ਮਿਲ ਤੇ? ਲੋ ਜੀ, ਚੈੱਕ ਕਰੋ ਹਵਾ ਵਾਲਾ ਪੱਖਾ। ਵਾਹ ਜੀ ਵਾਹ। ਮੇਰੇ ਪਿੱਛੇ ਤੁਸੀਂ ਨਹੀਂ ਦੇਖ ਸਕਦੇ ਕਿਉਂਕਿ ਨਹੀਂ ਦਿਖ ਰਿਹਾ। ਬਹੁਤ nice view, nice walk through the building.
I know wind picks up, so let's hit the when the wind comes, when the wind
Model number check ਕਰੋ ਜੀ। ਦੇਖੋ ਜੀ ਕਿੰਨੇ ਲੱਗੀਆਂ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਪੰਦਰਾਂ ਲੱਗੀਆਂ
Round a mountain takes us to a river, but your hands are cold.
ਸਾਰੀਆਂ ਚੱਲਦੀਆਂ ਨੇ।
I still hold, I know time comes in, so let's hit.
ਲੋ ਜੀ, ਇਦਾਂ ਦਾ ਵਿਊ ਹੈ ਟੌਪ ਤੋਂ। ਮੇਰੇ ਪਿੱਛੇ ਆ ਨੇ ਵਿੰਡਮਿਲ।
ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਗਲੀ ਸਵੇਰ ਹੋ ਗਈ ਹੈ ਤੇ ਵਿਊ ਚੈੱਕ ਕਰੋ। ਵਾਹ ਜੀ ਵਾਹ, ਪਿੱਛੇ ਪਹਾੜ ਚੈੱਕ ਕਰੋ ਸਵੇਰੇ ਸਵੇਰੇ। ਵਾਹ, ਠੰਡੀ ਠੰਡੀ ਹਵਾ, ਸਾਰਾ ਵਿਊ ਟੈਂਪਰੇਚਰ, ਮਜ਼ਾ ਆ ਗਿਆ, ਵਾਹ। ਲੋ ਜੀ, ਸਤਿ ਸ੍ਰੀ ਅਕਾਲ। ਅਗਲੀ ਸਵੇਰ ਹੋਈ ਪਈ ਹੈ ਤੇ ਚਾਹ ਪਾਣੀ ਪੀ ਕੇ ਬਾਬਾ ਜੀ ਤਿਆਰ ਨੇ। ਹੁਣ ਅਸੀਂ ਜਾਵਾਂਗੇ, ਗੱਡੀ ਚਾਰਜ ਕਰ ਰਹੇ ਹਾਂ ਇੱਥੋਂ। ਟੈਸਲਾ ਦਾ ਚਾਰਜਰ ਹੈਗਾ ਪਿੱਛੇ, ਤੁਸੀਂ ਦੇਖ ਸਕਦੇ, Albany. ਇੱਥੋਂ ਚਾਰਜ ਕਰਕੇ ਫਿਰ ਹੀ ਜਾਵਾਂਗੇ ਡੈਨਮਾਰਕ। ਡੈਨਮਾਰਕ ਤੋਂ ਬਾਅਦ ਫਿਰ ਸਿੱਧੇ ਯਾਰ ਪਰਥ ਪਹੁੰਚਾਂਗੇ। ਓਕੇ, ਆਪਣੀ ਗੱਡੀ ਹੋ ਗਈ ਚਾਰਜ ਤੇ ਹੁਣ ਆਪਾਂ ਇੱਥੋਂ ਨਿਕਲਣ ਲੱਗੇ ਹਾਂ Albany ਤੋਂ। ਆ ਸਾਹਮਣੇ ਸਿਟੀ ਸੈਂਟਰ ਹੈ, ਬਟ ਵਿਊ ਬਹੁਤ ਵਧੀਆ ਦਾ। ਆਹ ਦੇਖੋ, ਵਾਹ ਜੀ ਵਾਹ, ਖਾਲੀ ਸੜਕਾਂ, ਸ਼ਾਂਤੀ। ਇੱਧਰ ਸਾਹਮਣੇ ਮਿਊਜ਼ੀਅਮ ਹੈ, ਇੱਧਰ ਦੋ ਬੇ ਹੋਰ ਨੇ ਚਾਰਜਿੰਗ ਦੇ। ਵਿਊ ਚੈੱਕ ਕਰੋ ਜੀ ਡੈਨਮਾਰਕ ਦਾ, ਵਾਹ ਜੀ ਵਾਹ।
But your eyes are closed, they still show. I know wind picks up, so let's hit the road. When the wind comes, when the wind comes, round the mountain takes us to a river, but your hands are cold. I still hold. I know tide comes in, so let's hit the road. When the wind
ਇਹ ਛੇ ਸੌ ਮੀਟਰ ਲੰਬਾ ਟਰੈਕ ਬਣਾਇਆ ਇਹਨਾਂ ਨੇ ਪੇਡਿਆਂ ਦੇ ਉੱਤੇ, ਪੂਰੇ ਜੰਗਲ ਦੇ ਵਿੱਚ। ਹਾਈਟ ਦੀ ਹੋਣੀ ਅਰਾਊਂਡ ਕੋਈ ਸੌ ਡੇਢ ਸੌ ਮੀਟਰ ਉੱਪਰ। ਲੋ ਜੀ, ਟਰੀ ਵਾਕ ਦੇ ਹੋ ਗਏ ਛੇ ਸੌ ਮੀਟਰ ਕੰਪਲੀਟ। ਤੁਸੀਂ ਦੇਖ ਸਕਦੇ ਮੇਰੇ ਪਿੱਛੇ ਪਿੱਛੇ ਬਹੁਤ ਵੱਡੇ ਵੱਡੇ ਪੇਡੇ ਨੇ।
ਇੱਕ ਹੋਰ ਵੋਕ ਉਸ ਤੋਂ ਫਿਰ ਆਪਣੀ ਹੋ ਜਾਣੀ।
Sunrise.
Check ਕਰੋ ਪਿੱਛੇ। ਹਾਂ, ਇਹ ਦੂਜਾ ਟਰੈਕ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇੱਧਰ ਚੱਲਦੇ ਹਾਂ।
They still show. I know.
ਆ ਜਿਹੜਾ ਤੁਸੀਂ ਟਰੀ ਦੇਖ ਰਹੇ ਹੋ, ਚਾਰ ਸੌ ਸਾਲ ਪੁਰਾਣਾ ਹੈ। ਤੇ ਇਹਦੇ ਉੱਪਰ ਤੁਸੀਂ ਜੇ ਤੁਸੀਂ ਇਹਨੂੰ ਗੌਰ ਨਾਲ ਦੇਖੋਗੇ ਨਾ, ਇਹਦੇ ਤੇ ਮੂੰਹ ਬਣਿਆ ਬੰਦੇ ਟਾਈਪ ਦਾ, ਇਦਾਂ ਲੱਗਦਾ ਜਿਵੇਂ ਬੰਦਾ ਹੈ।
Round a mountain takes us to a river, but your hands are cold.
beautiful.
I still hold. I know tide comes in, so let's hit the road. When the wind comes.
ਲੋ ਜੀ, ਆਪਣੀ ਟੀ ਵੋਕ ਹੋ ਗਈ ਕੰਪਲੀਟ ਤੇ ਹੁਣ ਅਸੀਂ ਇੱਥੋਂ ਜਾ ਰਹੇ ਹਾਂ ਅਰਾਊਂਡ ਘਰ ਦੀ ਡੈਸਟੀਨੇਸ਼ਨ ਲਾਈਏ, ਬਟ ਇਹ ਸੁਜੈਸਟ ਕਰਦਾ ਪਿਆ ਵੀ ਪਹਿਲਾਂ ਸਾਨੂੰ ਐਲਬਨੀ ਜਾਣਾ ਪੈਣਾ ਗੱਡੀ ਚਾਰਜ ਕਰਨ ਵਾਸਤੇ, ਫਿਰ ਐਲਬਨੀ ਤੋਂ ਸਿੱਧਾ ਘਰ ਨੂੰ। ਇੱਥੇ ਆਪਣਾ ਘਰ ਹੈ ਜੀ ਤੇ ਇਹਦੇ ਅਕੋਰਡਿੰਗ ਹੀ ਆਪਾਂ ਹੁਣ ਜਾਵਾਂਗੇ। ਚਲੋ, ਇੱਥੋਂ ਹੁਣ ਸਾਨੂੰ ਦੁਬਾਰਾ ਐਲਬਨੀ ਜਾਣਾ ਪੈਣਾ। ਲੋ ਜੀ, ਡੈਨਮਾਰਕ ਤੋਂ ਬਾਅਦ ਆਪਾਂ ਪਹੁੰਚੇ ਸੀ ਐਲਬਨੀ ਤੇ ਐਲਬਨੀ ਤੋਂ ਥੋੜਾ ਅਸੀਂ ਲੰਚ ਕੀਤਾ ਦੁਪਹਿਰੇ। ਲੰਚ ਕਰਨ ਤੋਂ ਬਾਅਦ ਗੱਡੀ ਚਾਰਜ ਕੀਤੀ। ਗੱਡੀ ਚਾਰਜ ਕਰਕੇ ਹੁਣ ਆਪਾਂ ਪਰਥ ਵੱਲ ਨੂੰ ਗੱਡੀ ਖਿੱਚਤੀ। ਟਾਈਮ ਆ ਤਿੰਨ ਵੱਜ ਗਏ ਨੇ ਤੇ ਜੇ ਅਸੀਂ ਨਹੀਂ ਰੁਕਦੇ ਤੇ ਪੰਜ ਘੰਟਿਆਂ ਦਾ ਰਾਹ ਹੈ ਤੇ ਬਟ ਸਾਨੂੰ ਰੁਕਣਾ ਪੈਣਾ ਰਾਹ 'ਚ। ਬ੍ਰੇਕ ਲਾਂਗੇ, ਚਾਹ ਪਾਣੀ ਪੀਵਾਂਗੇ। ਓਕੇ ਜੀ, ਅਗਲੀ ਵਾਰੀ ਮਿਲਾਂਗੇ ਫੇਰ ਕਿਸੇ ਨਵੇਂ ਟ੍ਰਿਪ ਤੇ। ਖੁਦਾ ਹਾਫਿਜ਼। Thank you very much. Enjoy your day. Thank you very much. Bye.